ਜੇਠ ਦੀ ਬੇਦਖ਼ਲ ਕੀਤੀ ਧੀ ਤੇ ਜਮਾਈ ਨੇ 30-40 ਗੁੰਡਿਆਂ ਨੂੰ ਨਾਲ ਲੈ ਕੇ ਕੋਠੀ ਤੇ ਨਜਾਇਜ਼ ਕਬਜ਼ਾ ਕਰਨ ਦੀ ਮਨਸ਼ਾ ਨਾਲ ਕੀਤੀ ਬੇਰਹਿਮੀ ਨਾਲ ਕੁੱਟਮਾਰ, ਜ਼ਖਮੀ ਹਸਪਤਾਲ 'ਚ ਦਾਖਲ। ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਮੋਹਾਲੀ ਦੀ ਮਹਿੰਗੀ ਪ੍ਰਾਪਰਟੀ ਹੋਣ ਕਰਕੇ ਭੁੱਲੇ ਲੋਕ ਆਪਸੀ ਖੂਨੀ ਰਿਸ਼ਤੇ, ਜ਼ਮੀਨ ਹਥਿਆਉਣ ਲਈ ਗੁੰਡਿਆਂ ਨੂੰ ਨਾਲ ਲੈ ਕੇ ਕੀਤੇ ਜਾ ਰਹੇ ਹਨ ਕਬਜ਼ੇ। ਜ਼ਖਮੀ ਜਗਦੀਪ ਸਿੰਘ ਦੀ ਵਿਧਵਾ ਮਾਂ ਇਨਸਾਫ ਲੈਣ ਲਈ ਪਹੁੰਚੀ ਐਸੀ ਬੀਸੀ ਮੋਰਚਾ ਮੋਹਾਲੀ ਦੇ ਆਗੂਆਂ ਕੋਲ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਐਸੀ ਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ ਚੱਲ ਰਹੇ ਮੋਰਚੇ ਤੇ ਅੱਜ ਪਿੰਡ ਪ੍ਰੇਮਗੜ੍ਹ ਮੋਹਾਲੀ ਦੀ ਇੱਕ ਵਿਧਵਾ ਹਰਜਿੰਦਰ ਕੌਰ ਮੋਰਚਾ ਸਥਾਨ ਤੇ ਪਹੁੰਚੀ ਤੇ ਰੋ ਰੋ ਕੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਅਤੇ ਸਮੂਹ ਆਗੂ ਸਾਹਿਬਾਨਾਂ ਸਾਹਮਣੇ ਪ੍ਰੈਸ ਨੂੰ ਦੱਸਦਿਆਂ ਕਿਹਾ ਕਿ ਸਾਡੀਆਂ ਦੋ ਦੋ ਕਨਾਲ ਦੀਆਂ ਦੋ ਕੋਠੀਆਂ ਹਨ, ਜਿਸ ਵਿੱਚੋਂ ਇੱਕ ਮੇਰੇ ਜੇਠ ਕੁਲਦੀਪ ਸਿੰਘ ਦੀ ਹੈ ਤੇ ਦੂਸਰੀ ਵਿੱਚ ਮੈਂ, ਮੇਰਾ ਬੇਟਾ, ਮੇਰੀ ਨੂੰਹ ਅਤੇ ਮੇਰੀਆਂ ਦੋ ਪੋਤੀਆਂ ਰਹਿ ਰਹੇ ਹਾਂ। ਮੈਂ ਮਨੀਕਰਨ ਸਾਹਿਬ ਦੀ ਯਾਤਰਾ ਤੇ ਗਈ ਹੋਈ ਸੀ। ਮੇਰਾ ਬੇਟਾ ਤੇ ਉਸ ਦਾ ਦੋਸਤ ਘਰ ਰਹਿ ਗਏ। ਅਚਾਨਕ ਮਿਤੀ 13 ਜੂਨ 2025 ਨੂੰ ਮੇਰੇ ਜੇਠ ਦੀ ਬੇਟੀ ਹਰਵਿੰਦਰ ਕੌਰ, ਜੋ ਉਸ ਦੇ ਮਾਂ-ਬਾਪ ਨੇ ਬੇਦਖਲ ਕਰ ਰੱਖੀ ਹੈ, ਤੇ ਉਸ ਦਾ ਪਤੀ ਗੁਰਪ੍ਰੀਤ ਸਿੰਘ ਗੋਗਾ ਨੇ ਕਰੀਬ 30-40 ਗੁੰਡਿਆਂ ਨੂੰ ਨਾਲ ਲੈ ਕੇ ਮੇਰੀ ਕੋਠੀ ਤੇ ਕਬਜ਼ਾ ਕਰਨ ਦੀ ਮਨਸ਼ਾ ਨਾਲ ਮੇਰੇ ਬੇਟੇ ਜਗਦੀਪ ਸਿੰਘ ਅਤੇ ਉਸ ਦੇ ਦੋਸਤ ਕਾਕੇ ਨੂੰ ਕਤਲ ਦੇ ਇਰਾਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਤੇ ਜ਼ਖਮੀ ਕਰਕੇ ਸੁੱਟ ਗਏ, ਜੋ ਇਸ ਵੇਲੇ ਇਲਾਜ ਅਧੀਨ ਖਰੜ ਦੇ ਸਿਵਲ ਹਸਪਤਾਲ ਵਿੱਚ ਦਾਖਲ ਹੈ ਤੇ ਕਾਕੇ ਨੂੰ ਐਰੋ ਸਿਟੀ ਦੀ ਪੁਲਿਸ ਨੇ ਹਿਰਾਸਤ ਵਿੱਚ ਰੱਖਿਆ ਹੋਇਆ ਹੈ। ਮੈਂ ਆਪ ਜੀ ਦੇ ਰਾਹੀਂ ਪ੍ਰਸ਼ਾਸਨ ਅਤੇ ਸਰਕਾਰ ਨੂੰ ਬੇਨਤੀ ਕਰਦੀ ਹਾਂ ਕਿ ਮੇਰੇ ਨਾਲ ਹੋਈ ਧੱਕੇਸ਼ਾਹੀ ਦਾ ਇਨਸਾਫ ਕੀਤਾ ਜਾਵੇ ਤੇ ਦੋਸ਼ੀਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਇਸੇ ਨਾਲ ਮੇਲ ਖਾਂਦਾ ਇੱਕ ਹੋਰ ਮਾਮਲਾ ਵੀ ਮੋਰਚਾ ਪ੍ਰਧਾਨ ਨੇ ਦੱਸਿਆ ਕਿ ਇੱਕ ਵਿਧਵਾ ਪਰਮਜੀਤ ਕੌਰ, ਜੋ ਆਪਣੀ ਬੇਟੀ ਨਾਲ ਆਪਣੇ ਘਰ ਰਹਿ ਰਹੀ ਸੀ, ਪਰ ਇੱਕ ਪ੍ਰਾਪਰਟੀ ਡੀਲਰ ਤੀਰਥ ਸਿੰਘ ਗੁਲਾਟੀ ਨੇ ਉਹਨਾਂ ਨੂੰ ਸਬਜ਼ਵਾਦ ਦਿਖਾ ਕੇ 18 ਲੱਖ ਰੁਪਏ ਦੀ ਠੱਗੀ ਮਾਰ ਲਈ ਤੇ ਹੁਣ ਵਿਧਵਾ ਮਾਂ ਆਪਣੀ 29 ਸਾਲਾ ਧੀ ਨਾਲ ਦਰ-ਦਰ ਦੀਆਂ ਠੋਕਰਾਂ ਖਾ ਰਹੀ ਹੈ ਤੇ ਪ੍ਰਾਪਰਟੀ ਡੀਲਰ ਗੁਲਾਟੀ ਉਹਨਾਂ ਨੂੰ ਪੈਸੇ ਮੰਗਣ ਤੇ ਜਾਨੋਂ ਮਾਰਨ ਦੀ ਧਮਕੀ ਦੇ ਰਿਹਾ ਹੈ। ਇਸ ਵਿਧਵਾ ਪਰਮਜੀਤ ਕੌਰ ਨੇ ਕਿਹਾ ਕਿ ਜੇਕਰ ਪ੍ਰਾਪਰਟੀ ਡੀਲਰ ਗੁਲਾਟੀ ਮੇਰੇ ਪੈਸੇ ਵਾਪਸ ਨਹੀਂ ਕਰਦਾ ਤਾਂ ਮੈਂ ਆਪਣੀ ਬੇਟੀ ਨੂੰ ਨਾਲ ਲੈ ਕੇ ਉਸ ਦੇ ਦਫ਼ਤਰ ਅੱਗੇ ਪਿੱਟ ਸਿਆਪਾ ਕਰਾਂਗੀ ਅਤੇ ਧਰਨਾ ਦੇਵਾਂਗੇ। ਇਸ ਬਾਰੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਮੋਹਾਲੀ ਦੀ ਮਹਿੰਗੀ ਪ੍ਰਾਪਰਟੀ ਹੋਣ ਕਰਕੇ ਲੋਕ ਖੂਨ ਦੇ ਰਿਸ਼ਤੇ ਭੁੱਲ ਚੁੱਕੇ ਹਨ ਤੇ ਆਏ ਦਿਨ ਪ੍ਰਾਪਰਟੀਆਂ ਤੇ ਕਬਜ਼ਿਆਂ ਦੀਆਂ ਘਟਨਾਵਾਂ ਸ਼ਰੇਆਮ ਹੋ ਰਹੀਆਂ ਹਨ।
ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਅੱਖਾਂ ਬੰਦ ਕਰਕੇ ਤਮਾਸ਼ਬੀਨ ਬਣਿਆ ਬੈਠਾ ਹੈ। ਲੋਕ ਦਰ ਦਰ ਦੀਆਂ ਠੋਕਰਾਂ ਖਾ ਰਹੇ ਹਨ ਤੇ ਭੂ ਮਾਫੀਆ ਦੇ ਲੋਕ ਗੁੰਡਿਆਂ ਨੂੰ ਨਾਲ ਲੈ ਕੇ ਪੁਲਿਸ ਦੀ ਮਿਲੀ ਭੁਗਤ ਨਾਲ ਸ਼ਰੀਫ ਤੇ ਇਮਾਨਦਾਰ ਲੋਕਾਂ ਦੇ ਘਰਾਂ ਅਤੇ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਕਰ ਰਹੇ ਹਨ। ਅਸੀਂ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਅਜਿਹੇ ਭੂ ਮਾਫੀਆ ਗਰੁੱਪਾਂ ਨੂੰ ਨਕੇਲ ਪਾਈ ਜਾਵੇ ਅਤੇ ਇਹਨਾਂ ਸ਼ਰੀਫ ਤੇ ਇਮਾਨਦਾਰ ਲੋਕਾਂ ਨੂੰ ਆਰਾਮ ਨਾਲ ਜ਼ਿੰਦਗੀ ਜਿਉਣ ਦਿੱਤੀ ਜਾਵੇ। ਪ੍ਰਧਾਨ ਕੁੰਬੜਾ ਨੇ ਕਿਹਾ ਕਿ ਜੇਕਰ ਪਿੰਡ ਪ੍ਰੇਮਗੜ੍ਹ ਦੀ ਵਿਧਵਾ ਹਰਜਿੰਦਰ ਕੌਰ ਦੇ ਮਾਮਲੇ ਤੇ ਐਰੋ ਸਿਟੀ ਥਾਣੇ ਦੇ ਅਧਿਕਾਰੀਆਂ ਨੇ ਬਣਦੀ ਕਾਰਵਾਈ ਨਾ ਕੀਤੀ ਤਾਂ ਇੱਕ ਹਫ਼ਤੇ ਬਾਅਦ ਐਰੋ ਸਿਟੀ ਥਾਣੇ ਦਾ ਘਿਰਾਓ ਕੀਤਾ ਜਾਵੇਗਾ। ਇਸ ਮੌਕੇ ਹਰਨੇਕ ਸਿੰਘ ਮਲੋਆ, ਕਰਮ ਸਿੰਘ ਕੁਰੜੀ, ਹਰਵਿੰਦਰ ਸਿੰਘ ਕੋਹਲੀ, ਮਨਦੀਪ ਸਿੰਘ, ਸੋਨੀਆ ਰਾਣੀ, ਰਾਜਪਾਲ ਕੌਰ, ਮਾਸਟਰ ਗੁਲਾਬ ਸਿੰਘ, ਬੱਬਲ ਚੋਪੜਾ, ਮਨਜੀਤ ਸਿੰਘ ਆਦਿ ਹਾਜ਼ਰ ਹੋਏ। ਇਸ ਬਾਰੇ ਜਦੋਂ ਦੂਸਰੀ ਧਿਰ ਗੁਰਪ੍ਰੀਤ ਸਿੰਘ ਗੋਗੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਇਹ ਸਾਰੇ ਦੋਸ਼ ਨਕਾਰਦਿਆਂ ਕਿਹਾ ਕਿ ਅਸੀਂ ਕਿਸੇ ਦੀ ਕੁੱਟਮਾਰ ਨਹੀਂ ਕੀਤੀ, ਉਲਟਾ ਜਗਦੀਪ ਸਿੰਘ ਨੇ ਉਹਨਾਂ ਦੇ ਇੱਕ ਸਾਥੀ ਤੇ ਗੱਡੀ ਚੜਾ ਕੇ ਉਸ ਦੀ ਲੱਤ ਤੋੜ ਦਿੱਤੀ ਹੈ, ਜੋ ਇਲਾਜ ਅਧੀਨ ਹਸਪਤਾਲ ਵਿੱਚ ਦਾਖਲ ਹੈ। ਐਰੋ ਸਿਟੀ ਥਾਣਾ ਦੇ ਐਸਐਚਓ ਸਤਵਿੰਦਰ ਸਿੰਘ ਨੇ ਕਿਹਾ ਕਿ ਇਸ ਘਟਨਾ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਤੇ ਜਲਦ ਬਣਦੀ ਕਾਰਵਾਈ ਕੀਤੀ ਜਾਵੇਗੀ। ਆਓ ਦੇਖਦੇ ਹਾਂ ਮੋਰਚੇ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਅਤੇ ਪੀੜਤ ਮਹਿਲਾਵਾਂ ਨਾਲ ਸਾਡੇ ਚੈਨਲ ਦੀ ਟੀਮ ਦੀ ਜੋ ਗੱਲਬਾਤ ਹੋਈ।
ਇੱਕ ਬੀਤੀ ਕੱਲ ਪਿੰਡ ਪ੍ਰੇਮਗੜ੍ਹ ਦੇ ਵਿੱਚ ਕੋਠੀ ਨੂੰ ਲੈ ਕੇ ਝਗੜਾ ਹੋਇਆ ਸੀ ਤੇ ਉਸ ਖਿਲਾਫ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਸੱਤ ਫੇਜ਼ ਦੇ ਵਿੱਚ। ਕੀ ਕਹੋਗੇ? ਜਸਵਿੰਦਰ ਕੌਰ ਨੇ ਇਲਜ਼ਾਮ ਲਾਇਆ ਵੀ ਪੁਲਿਸ ਕਾਰਵਾਈ ਨਹੀਂ ਕਰ ਰਹੀ।
ਤਾਂ ਬਈ ਜੀ, ਇਹਦਾ ਸਾਰਿਆਂ ਤੋਂ ਪਹਿਲਾਂ ਇਹ ਗੱਲ ਹੈ ਵੀ ਸਾਡੇ ਇੱਥੇ ਇੱਕ ਪਿੰਡ ਪੈਂਦਾ ਹੈ ਸੈਣੀ ਮਾਜਰਾ ਪ੍ਰੇਮਗੜ੍ਹ, ਉੱਥੇ ਦੋ ਧਿਰਾਂ ਦਾ ਆਪਸ ਦੇ ਵਿੱਚ ਇੱਕ ਕੋਠੀ ਦੇ ਲਈ, ਮਕਾਨ ਦੇ ਲਈ ਆਪਸ 'ਚ ਝਗੜਾ ਚੱਲ ਰਿਹਾ, ਜਿਹੜੇ ਕਿ ਬੇਸਿਕਲੀ ਰਿਸ਼ਤੇਦਾਰ ਸੀਗੇ। ਹੁਣ ਕੱਲ੍ਹ ਇਹਨਾਂ ਵਿੱਚੋਂ ਪਹਿਲਾਂ ਇੱਕ ਧਿਰ ਨੂੰ ਪਤਾ ਲੱਗਦਾ ਹੈ ਵੀ ਜਿਹੜੀ ਹੈਗੀ ਆ ਕੋਠੀ 'ਤੇ ਜਿਹੜਾ ਆਪਦਾ ਕਬਜ਼ਾ ਪੇਸ਼ ਕਰਦੇ ਨੇ, ਦੂਜੀ ਧਿਰ ਆਪਦਾ ਕਬਜ਼ਾ ਪੇਸ਼ ਕਰਦੀ ਹੈ। ਉਹਦੇ ਵਿੱਚੋਂ ਇੱਕ ਧਿਰ ਨੇ ਗੇਟ ਨੂੰ ਤੋੜ ਕੇ ਉੱਥੇ ਦਰਵਾਜ਼ਾ ਬਣਾਤਾ, ਪੱਕੀ ਕੰਧ ਬਣਾਤੀ, ਗੇਟ ਤੋੜਤਾ, ਕੰਧ ਬਣਾਤੀ ਤੇ ਇੱਕ ਜਿਹੜੀ ਕੰਧ ਬਣੀ ਹੋਈ ਸੀ ਉਹਨੂੰ ਢਾਹ ਤਾ। ਦੂਜੀ ਪਾਰਟੀ ਜਦੋਂ ਇਸ ਚੀਜ਼ ਨੂੰ ਦੇਖਣ ਉੱਥੇ ਗਈ ਤਾਂ ਜਿਹੜੀ ਪਾਰਟੀ, ਜਿਹੜਾ ਤੁਸੀਂ ਹੁਣ ਅੱਜ ਜਸਵਿੰਦਰ ਕੌਰ ਦੀ ਧਿਰ ਜਿਹੜੀ ਹੈਗੀ ਆ ਉਹ ਪ੍ਰੈਸ ਕਾਨਫਰੰਸ ਕਰਦੀ ਹੈ, ਉਹਨਾਂ ਦੀ ਧਿਰ ਨੇ ਉਹਨਾਂ ਉੱਪਰ ਥਾਰ ਗੱਡੀ ਚੜ੍ਹਾ ਕੇ ਇੱਕ ਉਹਨਾਂ ਦੇ ਮੁਲਾਜ਼ਮ ਦੀ ਲੱਤ ਪੂਰੀ ਤਰ੍ਹਾਂ ਤੋੜਤੀ, ਜਿਹੜੀ ਕਿ ਵੱਢੀ ਗਈ ਹੈ।
ਜਦੋਂ ਸਾਨੂੰ ਇਸ ਚੀਜ਼ ਦਾ ਇਨਫੋਰਮੇਸ਼ਨ ਮਿਲੀ ਹੈ, ਅਸੀਂ ਆਪਦੀ ਕਾਰਵਾਈ ਕਰਦੇ ਹੋਏ ਪਰਚਾ ਦਰਜ ਕਰਕੇ ਇੱਕ ਬੰਦਾ ਅਰੈਸਟ ਕਰ ਲਿਆ। ਅਰੈਸਟ ਕਰਕੇ ਅਸੀਂ ਆਪਦੀ ਅਗਲੀ ਤਫਤੀਸ਼ ਇਹਦੇ 'ਚ ਅਮਲ ਵਿੱਚ ਲਿਆ ਰਹੇ ਹਾਂ। ਜਿਹੜਾ ਉਹਨਾਂ ਦਾ ਸਿਵਲ ਡਿਸਪਿਊਟ ਹੈ, ਉਹ ਸਿਵਲ ਡਿਸਪਿਊਟ ਕੋਰਟ ਦੇ ਵਿੱਚ ਚੱਲ ਰਿਹਾ ਹੈ। ਇਨ ਦਾ ਮੀਨ ਟਾਈਮ ਜੋ ਸਾਡੇ ਉਰੇ ਇੱਥੇ ਕ੍ਰਾਈਮ ਹੋਇਆ, ਲੱਤ ਤੋੜੀ ਹੈ, ਉਹ ਅਸੀਂ ਆਪਦੀ ਤਫਤੀਸ਼ ਅਮਲ ਵਿੱਚ ਲਿਆਂਦੀ ਹੈ, ਪਰਚਾ ਦਰਜ ਕਰ ਰਹੇ ਹਾਂ। ਤਫਤੀਸ਼ ਜਿਹੜੀ ਹੈਗੀ ਆ ਕਰਕੇ ਅਸੀਂ ਜਿਹੜਾ ਹੈਗਾ ਇਹਨੂੰ ਕੋਰਟ ਤੱਕ ਲੈ ਕੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੇ ਹੁਣ ਇਹ ਪ੍ਰੈਸ ਦਾ ਸਾਰਾ ਜਿਹੜਾ ਲੈ ਕੇ ਗਏ ਰਿਜ਼ਰਵੇਸ਼ਨ ਚੋਰ ਫੜੋ ਜਿਹੜਾ ਮੋਰਚਾ ਚੱਲ ਰਿਹਾ ਫੇਸ 7 ਦੀਆਂ ਲਾਈਟਾਂ ਕੋਲੇ, ਪਿਛਲੇ ਲਗਭਗ 1.5 ਸਾਲ ਤੋਂ ਹਰ ਰੋਜ਼ ਕੋਈ ਨਾ ਕੋਈ ਨਵਾਂ ਪੀੜਤ, ਚਾਹੇ ਐਸਸੀ ਹੋਏ, ਬੀਸੀ ਹੋਏ, ਹੁਣ ਉਹਦਾ ਵੀ ਰੌਲਾ ਨਹੀਂ ਰਿਹਾ। ਹੋਰ ਵੀ ਜਿਹੜੇ ਹੈ ਜਿਨ੍ਹਾਂ ਦੇ ਅਤਿਆਚਾਰ ਹੋ ਰਿਹਾ, ਉਹ ਵੀ ਕੋਈ ਵੀ ਕਾਸਟ ਦਾ ਹੋਏ, ਕੋਈ ਕੌਮ ਦਾ ਹੋਏ, ਲੜਾਈ ਕੌਮ ਦੀ ਨਹੀਂ ਹੈ। ਕੌਮ ਸਿਰਫ ਦਾ ਸਿਰਫ ਇਹ ਹੈ ਵੀ ਜਿਹਦੇ ਦਾ ਅਤਿਆਚਾਰ ਹੋਇਆ, ਜਿਹਦੇ ਤੇ ਅਤਿਆਚਾਰ ਹੋਇਆ, ਭ੍ਰਿਸ਼ਟਾਚਾਰ ਹੋਇਆ, ਜਿਹੜੇ ਲੁੱਟੇ ਗਏ, ਠੱਗੇ ਗਏ, ਉਹ ਆਪਣੇ ਕੋਲੇ ਧਰਨੇ ਤੇ ਜਿਹੜੇ ਬੰਦੇ ਆ ਰਹੇ ਨੇ। ਤੇ ਜਿਨ੍ਹਾਂ ਜੋ ਅੱਜ ਬੀਬੀ ਹਰਜਿੰਦਰ ਕੌਰ ਪ੍ਰੇਮਗੜ੍ਹ ਪਿੰਡ ਤੋਂ ਆਈ ਹੈ, ਜਿਹਦੀ ਧਰਮਗੜ੍ਹ 'ਚ ਦੋ ਪਰਿਵਾਰ ਰਹਿੰਦੇ ਨੇ ਇਕੱਠੇ, ਸਾਂਝੀ ਫੈਮਿਲੀ ਹੈ। ਉਹ ਕਹਿੰਦੇ ਮੇਰੇ ਜੇਠ ਤੇ ਜਠਾਣੀ ਨਾਲ ਕੋਈ ਮੇਰੀ ਲੜਾਈ ਦੀ ਝਗੜਾ ਨਹੀਂ, ਕੋਈ ਵਾਸਤਾ ਨਹੀਂ, ਬਹੁਤ ਵਧੀਆ ਪਰਿਵਾਰ ਰਹਿ ਰਿਹਾ ਸੀ। ਇਹਨਾਂ ਦੇ ਘਰ ਵਾਲੇ ਦੀ ਡੈਥ ਜਿਹੜੀ 2015 'ਚ ਹੋ ਜਾਂਦੀ ਹੈ। ਜਦੋਂ ਡੈਥ ਹੋ ਗਈ, ਉਹ ਤੋਂ ਬਾਅਦ ਸਾਰਾ ਕੁਝ ਹੋਇਆ। ਤੇ ਹੁਣ ਜਿਹੜਾ ਜੇਠ ਸੀ, ਉਹਦੇ ਦੋ ਬੱਚੇ ਸੀ, ਇੱਕ ਬੇਟਾ ਤੇ ਬੇਟੀ। ਉਹਨੇ ਆਪਣੇ ਦੋਨੇ ਬੇਟਿਆਂ ਨੂੰ ਬੇਦਖਲ ਕੀਤਾ ਹੋਇਆ ਸੀ, ਜਿਨ੍ਹਾਂ ਚੋਂ ਬੇਟੇ ਦੀ ਡੈਥ ਹੋ ਗਈ, ਵਿਚਾਰਾ ਪਰ ਰੱਬ ਨੂੰ ਪਿਆਰਾ ਹੋ ਗਿਆ। ਜਿਹੜੇ ਦੀ ਡੈਥ ਹੋ ਗਈ, ਉਹਦਾ ਤਾਂ ਕਹਿਣਾ ਹੀ ਕੀ ਹੈ। ਰਹੀ ਗੱਲ ਜਿਹੜੀ ਬੇਟੀ ਬੇਦਖਲ ਕੀਤੀ ਹੋਈ ਸੀ, ਉਹ ਧਨਾਸ ਪਿੰਡ 'ਚ ਵਿਆਹੀ ਵੀ ਹੈ। ਤੇ ਹੁਣ ਲਾਲਚ 'ਚ ਆ ਕੇ ਬੇਦਖਲ ਕੀਤੀ ਗਈ ਬੇਟੀ, ਉਹਨੇ ਪਹਿਲਾਂ ਤਾਂ ਆਪਣਾ ਜਿਹੜਾ ਬਾਪੂ ਹੈ, ਫਾਦਰ ਹੈਗਾ, ਉਹ ਕਿਡਨੈਪ ਕਰਕੇ ਆਪਣੇ ਕੋਲੇ ਧਨਾਸ ਪਿੰਡ 'ਚ ਰੱਖਿਆ, ਕਿੱਥੇ ਰੱਖਿਆ। ਤੇ ਜਿਹੜੀ ਮਦਰ ਸੀ, ਉਹ ਸ਼ਾਇਦ ਆਪਣੇ ਨਾਨਕਿਆਂ ਭੇਜਦੀ। ਪਰ ਇਹਨਾਂ ਦੇ ਨਾਲ ਤੋੜ ਵਿਛੋੜਾ ਕਰਨ ਵਾਸਤੇ, ਇਹਨਾਂ ਦੇ ਵੱਖ ਕਰਨ ਵਾਸਤੇ, ਪ੍ਰਾਪਰਟੀ ਹੜੱਪਣ ਵਾਸਤੇ, ਹੁਣ ਕੱਲ ਕਿਤੇ ਜਦੋਂ ਇਹ ਪਰਸੋਂ ਮਨੀਕਰਨ ਸਾਹਿਬ ਨੂੰ ਗਏ ਤੇ ਯਾਤਰਾ ਤੇ ਗਏ, ਜਦੋਂ ਇਹਨਾਂ ਨੇ ਘਰੇ ਦੇਖਿਆ, ਜਦੋਂ ਕੈਮਰੇ ਲੱਗੇ ਹੋਏ ਸੀ, ਕੈਮਰੇ ਫੋਨ ਨਾਲ ਅਟੈਚ ਸੀ, ਵੀ ਘਰੇ ਤੋੜ ਭੰਨ ਹੋਣ ਲੱਗੀ ਆ, ਹੋਰ ਹੋਣ ਲੱਗ ਗਿਆ, ਤਾਂ ਇਹ ਮੱਥਾ ਟੇਕਣ ਤੋਂ ਬਿਨਾਂ ਵੀ ਵਾਪਸ ਜਿਹੜੇ ਮਨੀਕਰਨ ਤੋਂ ਮੁੜਿਆ ਪਰਿਵਾਰ। ਜਦੋਂ ਘਰੇ ਆ ਕੇ ਦੇਖਿਆ ਤਾਂ 25-30 ਬੰਦੇ ਜਿਹੜੇ ਕਾਰਾਂ ਗੱਡੀਆਂ ਲੈ ਕੇ ਅੰਦਰ ਇਹਨਾਂ ਦੇ ਕੋਠੀ 'ਚ ਵੜੇ ਹੋਏ ਸੀ। ਦੋਨੇ ਇੱਕ ਗੇਟ ਬੰਦ ਕਰਕੇ, ਇਹਨਾਂ ਦਾ ਜਿਹੜਾ ਗੇਟ ਬੰਦ ਕਰਕੇ, ਐਂਟਰੀ ਬੰਦ ਕਰਕੇ ਉਹਨਾਂ ਦਾ ਇੱਕ ਪੋਰਸ਼ਨ ਬਣਾ ਰਹੇ ਸੀ, ਜਿਹਦੀ 2.25 ਕਨਾਲ, 45-45 ਮਰਲੇ ਦੀਆਂ ਕੋਠੀਆਂ ਪਿੰਡ ਪ੍ਰੇਮਗੜ੍ਹ 'ਚ। ਮਹਿੰਗੀ ਪ੍ਰਾਪਰਟੀ ਹੋਣ ਕਰਕੇ, ਮਹਿੰਗੀ ਜਾਇਦਾਦ ਹੋਣ ਕਰਕੇ ਆਪਣੇ ਜਿਹੜੇ ਰਿਸ਼ਤੇ ਨਾਤੇ ਸਭ ਭੁੱਲ ਗਏ ਲੋਕ। ਇਹ ਖੂਨ ਦੇ ਪਿਆਸੇ ਹੋਏ ਪਏ ਆ, ਭਾਈ ਭਤੀਜੇ, ਚਾਚੇ ਤਾਏ, ਕੋਈ ਕਿਸੇ ਦਾ ਨਹੀਂ ਹੈ। ਇਹ ਸਿਰਫ ਦਾ ਸਿਰਫ ਲੋਕ ਪੈਸਾ ਬਟੋਰਨ ਵਾਸਤੇ। ਦੂਜੇ ਪਾਸੇ ਜੇ ਗੱਲ ਕਰੀਏ ਪੁਲਿਸ ਪ੍ਰਸ਼ਾਸਨ ਦੀ, ਜਿਨ੍ਹਾਂ ਦੇ ਕੋਠੀ ਤੇ ਕਬਜ਼ਾ ਹੋਣ ਦੀ ਕੋਸ਼ਿਸ਼ ਹੋ ਰਹੀ ਹੈ, ਜਿਹਦੇ ਮੁੰਡੇ ਦੀ ਮਾਰ ਕੁੱਟ ਕਰਕੇ ਉਹਦੇ ਦੰਦ ਤੋੜੇ ਜਾਂਦੇ ਨੇ, ਹਸਪੀਟਲ ਖਰੜ ਦਾਖਲ ਪਿਆ ਤੇ 6 ਫੇਜ਼ ਅੱਜ ਸਿਟੀ ਸਕੈਨ ਵੀ ਸ਼ਾਇਦ ਕਰਾਉਣ ਆਇਆ ਸੀ ਸਵੇਰੇ।
ਉਹਨਾਂ ਦੇ ਦੋਸਤ ਨੂੰ ਜਿਹੜਾ ਹੈਲਪ ਵਾਸਤੇ ਦੋਸਤ ਭੇਜਿਆ, ਉਹਨਾਂ ਤੇ ਪਰਚਾ ਕਰਕੇ ਉਹਨਾਂ ਨੂੰ ਬਿਠਾ ਲਿਆ। ਤੇ ਜਦੋਂ ਇਹਨਾਂ ਦੀ ਨੂੰਹ ਰਾਣੀ ਜਾਂਦੀ ਉੱਥੇ ਖਬਰਦਾਰ ਪੁੱਛਣ ਉਹਦੀ, ਤੇ ਉਹਨੂੰ ਵੀ ਪੁਲਿਸ ਕਹਿੰਦੀ ਵੀ ਇੱਥੇ ਬੈਠ ਜਾ। ਇਹ ਐਰੋ ਸਿਟੀ ਥਾਣੇ ਦਾ ਕੇਸ ਹੈ। ਇਸ ਥਾਣੇ ਦੀ ਇੱਕ ਪਹਿਲੀ ਐਗਜ਼ਾਮਪਲ ਨਹੀਂ, ਪਹਿਲਾਂ ਵੀ ਇੱਕ ਮਾਡਲ ਜਿਹੜਾ ਹੈ ਕੰਡਾਲੇ ਪਿੰਡ ਦਾ ਹੋਇਆ ਸੀ, ਇਸ ਚੌਂਕੀ ਦਾ ਘਿਰਾਓ ਕਰਨਾ ਪਿਆ ਸੀ। ਦੂਜੀ ਵਾਰੀ ਡੈਵਰ ਗੱਡੀ ਚੋਰੀ ਹੋਈ ਹੈ, ਜਿਹਦਾ ਕੇਸ ਚੱਲ ਰਿਹਾ, ਤਫਤੀਸ਼ ਚੱਲ ਰਹੀ ਹੈ। ਮੈਂ ਦੋ ਵਾਰੀ ਜਾਇਆ, ਡੀਐਸਪੀ ਨੇ ਫੋਨ ਕਰੇ, ਪਰ ਉੱਥੇ ਜਾਣ ਨੂੰ ਕੋਈ ਤਿਆਰ ਨਹੀਂ। ਡੈਵਰ ਗੱਡੀ ਚੋਰੀ ਹੋਈ, ਸਿਰਫ ਇੱਥੇ ਘੁੰਮ ਰਹੀ ਹੈ। ਇਸ ਥਾਣੇ ਦੀਆਂ ਪਹਿਲਾਂ ਬਹੁਤ ਸਾਰੀਆਂ ਉਦਾਹਰਨਾਂ ਆਈਆਂ। ਇਹ ਸਾਰੇ ਇਕੱਠੇ ਕਰਕੇ ਜੇਕਰ ਇਹ ਬੀਬੀ ਨੂੰ ਨਿਆਂ ਇਨਸਾਫ ਨਹੀਂ ਮਿਲਦਾ, ਜੇਕਰ ਇਹ ਬੀਬੀ ਨੂੰ ਨਿਆਂ ਇਨਸਾਫ ਨਹੀਂ ਮਿਲਦਾ, ਤਾਂ ਇੱਕ ਹਫ਼ਤੇ ਤੋਂ ਬਾਅਦ ਇਹ ਬੀਬੀ ਆਪਣੀ ਨੂੰਹ ਨੂੰ, ਆਪਣੇ ਪੋਤੇ ਪੋਤੀਆਂ ਨੂੰ ਤੇ ਆਪਣੇ ਬੇਟੇ ਨੂੰ ਤੇ ਪਰਿਵਾਰ ਨੂੰ ਲੈ ਕੇ ਐਰੋ ਸਿਟੀ ਥਾਣੇ ਦੇ ਅੱਗੇ ਬੈਠੇਗੀ ਤੇ ਉਸ ਐਸਐਚਓ ਦੇ ਖਿਲਾਫ ਜਲੂਸ ਕੱਢੇਗੀ ਜਿਸ ਨੇ ਇਹਨਾਂ ਦੇ ਨਾਲ ਧੱਕਾਸ਼ਾਹੀ ਕੀਤੀ ਤੇ ਪੁਲਿਸ ਨੇ ਧੱਕਾਸ਼ਾਹੀ ਕੀਤੀ ਹੈ। ਇਹ ਮਾਨਯੋਗ ਮੁੱਖ ਮੰਤਰੀ ਪੰਜਾਬ ਤੋਂ ਤੇ ਡੀਜੀਪੀ ਤੋਂ ਮੰਗ ਕਰਦੇ ਆ, ਨਲਾਇਕ ਅਫਸਰਾਂ ਦੀ ਲੋੜ ਨਹੀਂ। ਜੇਕਰ ਇਹ ਵਿਧਵਾ ਔਰਤਾਂ, ਖਾਸ ਕਰਕੇ ਜਿਹੜੀਆਂ ਵਿਡੋਆਂ, ਵਿਧਵਾ ਔਰਤਾਂ ਜਿਨ੍ਹਾਂ ਦੇ ਘਰ ਵਾਲੇ ਨਹੀਂ ਕੇਸ ਲੜਨ ਜੋਗੇ, ਬੱਚਿਆਂ ਨਾਲ ਅਤਿਆਚਾਰ ਹੋ ਰਿਹਾ, ਉਹਨਾਂ ਦੀ ਤਾਂ ਘੱਟੋ ਘੱਟ ਕੋਈ ਮਾੜੀ ਮੋਟੀ ਸ਼ਰਮ ਲਿਹਾਜ਼ ਕਰ ਲਓ, ਜਿਨ੍ਹਾਂ ਦੇ ਘਰੇ ਪਰਿਵਾਰ ਲੜਨ ਵਾਲਾ ਨਹੀਂ ਹੈ। ਇਸੇ ਤਰ੍ਹਾਂ ਗੱਲ ਕਰੀਏ ਬੀਬੀ ਪਰਮਜੀਤ ਕੌਰ ਦੀ, 56 ਸੈਕਟਰ 'ਚ ਮਕਾਨ ਹੈ। ਇੱਕ 8-9 ਸਾਲ ਪਹਿਲਾਂ ਇੱਕ ਪ੍ਰਾਪਰਟੀ ਡੀਲਰ ਹੈ ਫੇਸ 5 'ਚ, ਉਹ ਵਿਕਾ ਦਿੰਦਾ ਇੱਕ ਝਾਂਸਾ ਦੇ ਕੇ ਵੀ ਤੈਨੂੰ ਇੱਕ ਵੱਡੀ ਕੋਠੀ ਦਵਾਵਾਂਗੇ, ਤੈਨੂੰ 100 ਗਜ ਦਾ ਪਲਾਟ ਦਵਾ ਦਾਂਗੇ, ਇਹ ਕਰ ਦਾਂਗੇ। ਉਹ 18 ਲੱਖ 'ਚ ਮਕਾਨ ਵੇਚ ਕੇ ਆਪਣੇ ਕੋਲੇ ਪੈਸੇ ਲੈ ਜਾਂਦਾ, ਐਗਰੀਮੈਂਟ ਹੁੰਦਾ, ਇਕਰਾਰਨਾਮਾ ਹੁੰਦਾ, ਮੁੜ ਕੇ ਪੈਸੇ ਨਹੀਂ ਮੋੜਦਾ। ਜਿਹੜਾ 18 ਲੱਖ ਸੀ ਉਹ 8-9 ਲੱਖ 'ਚ ਵੀ ਅਸੀਂ 36 ਲੱਖ ਰੁਪਏ ਦਾ ਕਲੇਮ ਕਰਦੇ ਹਾਂ, ਉਦੋਂ 36 ਲੱਖ ਰੁਪਏ ਵਾਪਸ ਆਵੇ। ਨਹੀਂ ਤਾਂ ਬੀਬੀ ਪਰਮਜੀਤ ਕੌਰ ਵੀ ਵਿਡੋ ਹੈ, ਵਿਧਵਾ ਹੈਗੀ, ਇਹਨਾਂ ਦੇ ਕੋਲ ਇੱਕ ਬੇਟੀ ਹੈ ਇਕੱਲੀ, ਅਨਮੈਰਿਡ ਹੈ। ਨਹੀਂ ਆਪਣੀ ਬੇਟੀ ਨੂੰ ਲੈ ਕੇ ਉਹਦਾ ਪਿੱਟ ਸਿਆਪਾ ਕਰਾਂਗੇ ਤੇ ਜਿਹੜਾ ਉਹਦਾ ਅੱਡਾ ਹੈ ਲੁੱਟ ਖੋਹ ਵਾਲਾ, ਉਹ ਫੇਸ 5 'ਚ ਬੰਦ ਕਰਾਵਾਂਗੇ।
ਸਤਿ ਸ੍ਰੀ ਅਕਾਲ ਵੀਰ ਜੀ। ਵੀਰ ਜੀ, ਗੱਲ ਇਹ ਆ, ਜੋ ਮੇਰੀ ਕੋਠੀ ਦਾ ਜੋ ਕੋਠੀ ਮੇਰੇ ਬੇਟੇ ਕੇ ਨਾਂ ਲੱਗੀ ਵੀ थी, उस कोठी के ऊपर जेठ की लड़की ने हर ਜਮਾਈ ਨੇ ਕਬਜ਼ਾ ਕਰ ਲਿਆ। ਤੇ ਅਸੀਂ ਗਏ ਵੇ ਤੇ ਮਨੀਕਰਨ, ਮਨੀਕਰਨ ਗਏ ਵੇ ਤੇ ਮੇਰਾ ਬੇਟਾ ਹਰ ਬੇਟੇ ਕਾ ਦੋਸਤ ਦੋਨੇ ਰਹਿ ਰਹੇ ਤੇ ਘਰਾਂ, ਬਾਕੀ ਕਾ ਸਾਰਾ ਮੇਰੇ ਪਰਿਵਾਰ ਅਸੀਂ ਮਨੀਕਰਨ ਗਏ ਵੇ। ਤੇ ਜਿਸ ਟਾਈਮ ਮਨੀਕਰਨ ਤੇ ਮੈਂ ਦੇਖੇ ਆਪਣੇ ਫੋਨ ਖੋਲ ਕਾ ਤੇ ਆਪਣਾ ਇਹਨਾਂ ਨੇ ਕੋਠੀ ਕੇ ਉੱਪਰ ਕਮ ਤੇ ਕਮ 35 ਬੰਦੇ, ਜਿਨਕੇ ਹੱਥ ਕੇ ਵਿੱਚ ਗੰਡਾਸੀਆਂ ਤੇ ਬੰਦੂਕਾਂ ਵੀ ਤੇ ਕਿਰਪਾਨਾਂ ਵੀ ਤੇ ਕਮ ਤੇ ਕਮ 12-13 ਗੱਡੀਆਂ ਸਾਰੀ ਪ੍ਰੇਮਗੜ੍ਹ ਨੂੰ ਢੱਕੀ ਬੈਠੀ ਥੀ। ਤੇ ਇਹਨਾਂ ਬੰਦੇ ਪਰ ਬੰਦਾ ਲਿਆਣ ਕਾ ਮੇਰੇ ਪੁੱਤ ਕੇ ਉੱਪਰ ਤੇ ਉਸਕੇ ਦੋਸਤ ਕੇ ਉੱਪਰ ਹਮਲਾ ਕਰਿਆ, ਜੋ ਕਿ ਮੇਰਾ ਪੁੱਤ ਇਸ ਟਾਈਮ ਖਰੜ ਹਸਪਤਾਲ ਕੇ ਵਿੱਚ ਦਾਖਲ ਆ ਤੇ ਉਹਦੇ ਦੰਦ ਵੀ ਤੋੜ ਦੀਏ, ਹਰ ਉੱਕਾ ਟਾਂਕੇ ਵੀ ਲੱਗੇ ਵੇ, ਸਿਰ ਕੇ ਵਿੱਚ ਵੀ ਸੱਟਾਂ ਲੱਗੀ ਵੀਆਂ ਤੇ ਗੁੱਝੀ ਸੱਟਾਂ ਵੀ ਹੈਗੀਆਂ। ਤੇ ਸਾਡੀ ਉਹ ਤੇ ਬੇਟੇ ਪਰ ਹਮਲਾ ਕਰ ਲਿਆ ਤੇ ਸਾਡੀ ਉੱਪਰ ਪਰਚਾ ਕਰ ਰਹੀ ਆ ਪੁਲਿਸ ਐਰੋ ਸਿਟੀ ਵਾਲੀ, ਸਾਡੀ ਕੋਈ ਨਹੀਂ ਸੁਣਾਈ ਹੋ ਰਹੀ ਹੈ। ਤੇ ਐਸਐਚਓ ਸਾਹਿਬ, ਮੈਂ ਇਹ ਗੱਲ ਕਹਿਣਾ ਚਾਹੁੰਦੀ ਆ ਵੀ ਜੇ ਤੈਨੂੰ ਸਾਡੇ ਪਰ ਰਹਿਮ ਹੈ ਤਾਂ ਸਾਡਾ ਪਰਚਾ ਵਾਪਸ ਕੀਤਾ ਜਾਵੇ ਤੇ ਨਹੀਂ ਉਹਨਾਂ ਤੇ ਵੀ ਪਰਚਾ ਕਰਿਆ ਜਾਵੇ ਜਿਹੜੇ 35-30 ਬੰਦੇ ਆਏ ਵੇ। ਤੇ ਜੀ ਜਿਸ ਨੇ ਮੇਰੇ ਘਰ ਪਰ ਕਬਜ਼ਾ ਕਰਿਆ, ਗੋਗਾ ਗੁਰਪ੍ਰੀਤ ਧਨਾਸੀਆ, ਜੱਗੀ ਔਰ ਇੱਕ ਕਾਲਾ ਮਾਜਰੇ ਵਾਲਾ, ਇੱਕ ਰੈਪਰੀਆ ਹਰਵਿੰਦਰ, ਇੱਕ ਆ ਉੱਥੇ ਵਾਲਾ ਗਿੱਦੜਪਰੀਆ ਮੁੰਡਾ। ਇਹਨਾਂ ਨੇ ਪੰਜਾਂ ਨੇ ਐਕਾ ਮੇਰੇ ਹਮਲਾ ਕਰਿਆ। ਬਾਕੀ ਕਾ ਹੋਰ ਬੰਦੇ ਸਾਰੇ ਪਿੱਛਾ। 35 ਬੰਦਿਆਂ ਕੇ ਪਾਸ ਰਿਵਾਲਵਰ, ਬੰਦੂਕਾਂ, ਬਹੁਤ ਕੁਛ ਥਾ। ਕੁਛ ਨਹੀਂ ਮੈਂ ਕਹਿ ਸਕਦੀ ਹਾਂ। ਮੈਂ ਇਹ ਰਿਕੁਐਸਟ ਕਰ ਰਹੀ ਹਾਂ ਆਪਣਾ ਮੀਡੀਆ ਕੇ ਸਾਹਮਣੇ ਵੀ ਮੇਰੀ ਸਰਕਾਰ ਨੂੰ ਸੁਣਾਈ ਹੋਵਾ ਕੁਛ, ਵੀ ਮੇਰੀ ਸਰਕਾਰ ਮੇਰੀ ਕੁਛ ਸੁਣਾ। ਮੈਂ ਉਹੀ ਹੱਥ ਬੰਨ ਕਾ ਬੇਨਤੀ ਆ ਵੀ ਮੈਨੂੰ ਆਪਣੀ ਜਾਨ ਕਾ ਖਤਰਾ, ਮੇਰੀ ਬੱਚਿਆਂ ਨੂੰ ਵੀ ਜਾਨ ਕਾ ਖਤਰਾ, ਮੇਰੀ ਬਹੂ ਨੂੰ ਵੀ। ਸਾਰੀ ਰਾਤ ਹੋ ਗਏ, ਹਮ ਦੋਏ ਸੱਸ ਬਹੂ ਨੇ ਕਿਸ ਤਰ੍ਹਾਂ ਟਾਈਮ ਕੱਢਿਆ। ਮੇਰਾ ਬੇਟਾ ਇਸ ਟਾਈਮ ਹਸਪਤਾਲ ਕੇ ਵਿੱਚ ਆ, ਮਾਰਿਆ ਕੋਈ ਵੀ ਸੁਣਨੇ ਵਾਲਾ ਨਹੀਂ ਹੈ। ਕੱਲ ਵੀ 8:30 ਵਜੇ ਦੁਬਾਰਾ ਫਿਰ 35 ਬੰਦੇ ਆਏ, ਪੰਜ ਗੱਡੀਆਂ ਤੀ, 35 ਬੰਦੇ ਐ ਕਾ ਫਿਰ ਦੁਬਾਰਾ ਹਮਲੇ ਪਰ ਹੋ ਗਏ। ਫਿਰ ਮੈਂ 112 ਪਰ ਫੋਨ ਕਰਿਆ ਤੇ ਦੁਬਾਰਾ ਪੀਸੀਆਰ ਵਾਲੇ ਆਏ, ਉਹਨਾਂ ਨੇ ਐਕਾ ਭੇਜੇ, ਉਹ ਕੱਢੇ ਕਰਤੇ ਬਾਹਰ। ਇਹ ਵੀ 12 13 ਬੰਦੇ ਕੋਠੀ ਕੇ ਮਾਂ ਆ। ਮਾਨੂੰ ਆਪਣੀ ਜਾਨ ਕਾ ਖਤਰਾ, ਮਾਨੂੰ ਆਪਣੀ ਇੱਜ਼ਤ ਕਾ ਵੀ ਖਤਰਾ। इनके ऊपर कार्रवाई होवा, गुरप्रीत पर, हरविंदर पर, रैपरी हरविंदर पर, जग्गी पर, जेड़ा कपाइया गोगे का, इनके ऊपर कार्रवाई हुआ, काले के ऊपर, माजरे वाले पर। इनते मानू बहुत खतरा अपनी जान का। हमने मेरे कहीं भी मेरे पुत्त गैल कार्रवाई किसी तरह का भी नहीं तो खतड़ी माँ मेरे पुत्त नू मार सका। मैं रिक्वेस्ट कर रही हाँ यो।
ਜਿਹੜੀ ਇਹ ਲੜਕੀ ਆ ਜਿਹਨੂੰ ਬੇਦਖਲ ਕੀਤਾ ਹੋਇਆ, ਤੇ ਉਸ ਦੇ ਮਾਂ-ਬਾਪ ਨਾਲ ਤੁਹਾਡੇ ਕਿੱਦਾਂ ਦੇ ਲਿੰਕ ਨੇ ਤੁਹਾਡੇ?
ਮੇਰੇ ਲਿੰਕ ਬੜੇ ਚੰਗੇ ਆ, ਉਹ ਇੱਬੀ ਆਣਾ ਚਾਹ ਰਹੇ ਆ ਜੇ ਮੈਂ ਉਹਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਤਾਂ ਬੇਟੇ ਇਦਾਂ ਹੋਇਆ, ਮੇਰਾ ਮਕਾਨ ਤਾਂ 56 ਵਿੱਚ, 56 ਚ ਮਕਾਨ ਤਾਂ ਮੈਨੂੰ ਕਹਿੰਦੀ ਇਹ ਕਲਾਟੀ, ਕਹਿੰਦਾ ਤੂੰ ਵੇਚ ਦੇ, ਜਿੰਨੇ ਪੈਸੇ ਹੈਗੇ ਮੈਨੂੰ ਦੇ ਦੇ, ਬਾਕੀ ਮੈਂ ਲੋਨ ਕਰਾ ਦੂੰਗਾ, ਮੇਰੀ ਜ਼ਿੰਮੇਵਾਰੀ ਆ। ਤਾਂ ਪੈਸੇ ਸਾਰੇ ਉਹਨੂੰ ਦੇਤੇ ਅਸੀਂ ਵੇਚ ਕੇ ਘਰ। 3 ਮਹੀਨੇ ਲੰਘ ਗਏ, ਕਹਿੰਦਾ ਤੁਹਾਡੇ ਤਾਂ ਪੈਸੇ ਵੀ ਹੁਣ ਡੇਟ ਲੰਘ ਗਈ। ਕਹਿੰਦਾ ਡੇਟ ਲੰਘ ਗਈ, ਹੁਣ ਤੁਹਾਨੂੰ ਕੁਛ ਨਹੀਂ ਮਿਲਣਾ, ਹੁਣ ਤੁਸੀਂ ਤੇ ਆਈ ਨਾ ਕਰੋ। ਫਿਰ ਦੋ ਚਾਰ ਵਾਰੀ ਮੈਂ ਜਾ ਕੇ ਮਿੰਨਤਾਂ ਤਰਲੇ ਕਰੇ, ਮੈਂ ਕਿਹਾ ਸਰ ਸਾਡੇ ਥੋੜੇ ਬਹੁਤੇ ਪੈਸੇ ਮੋੜ ਦਿਓ ਵੀ ਅਸੀਂ ਤਾਂ ਘਰ ਵੇਚ ਕੇ ਦੇਖੋ ਤੁਹਾਨੂੰ ਸਾਰੇ ਪੈਸੇ ਦੇ ਤੇ ਅਸੀਂ ਤਾਂ ਰੋਡ ਤੇ ਬੈਠੇ ਆ ਹੈਂ। ਕਹਿੰਦਾ ਨਹੀਂ, ਹੁਣ ਕੁਛ ਨਹੀਂ ਕਰ ਸਕਦੇ। ਕਹਿੰਦਾ ਜੇ ਤੁਸੀਂ ਇੱਥੇ ਆਏ, ਕਹਿੰਦਾ ਮੇਰੇ ਤੇ ਬੁਰਾ ਕੋਈ ਨਹੀਂ, ਕਹਿੰਦਾ ਮੈਂ ਕੁਛ ਵੀ ਕਰ ਸਕਦਾ ਫਿਰ।
ਤੇ ਇਹ ਜਿਹੜਾ ਹੁਣ ਪੈਸਾ ਹੈਗਾ, ਇਹ ਤੁਸੀਂ ਕੈਸ਼ ਦਿੱਤਾ ਸੀ ਜਾਂ?
ਹਾਂਜੀ, ਕੈਸ਼ ਦਿੱਤਾ ਸਾਨੂੰ, ਕੈਸ਼ ਹੀ ਮਿਲਿਆ ਸੀਗਾ 18 ਲੱਖ। ਇਹਨੇ 7 ਲੱਖ ਦਾ ਉਹ ਐਗਰੀਮੈਂਟ ਬਣਾ ਕੇ ਦਿੱਤਾ ਵੀ ਚਲਾਇਆ ਵਾ ਉਹ, ਬਾਕੀ ਉਹਨੂੰ ਅਸੀਂ ਕੈਸ਼ ਦਿੱਤੇ ਤੇ।
ਠੀਕ ਹੈ ਜੀ। ਤੇ ਹੁਣ ਉਹਨੇ ਕੀ ਕਿਹਾ ਜਦੋਂ ਤੁਸੀਂ ਦੁਬਾਰਾ ਜਾ ਕੇ?
ਹੁਣ ਪਹਿਲਾਂ ਤਾਂ ਕਹਿੰਦਾ ਰਿਹਾ ਮੈਂ ਦੇ ਦੂੰਗਾ ਪੈਸੇ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਦੇ ਦੂੰਗਾ ਪੈਸੇ। ਫੇਰ ਕਹਿੰਦਾ ਮੇਰੇ ਮੁੰਡੇ ਕੁੜੀ ਨਿਆਣੇ ਬਾਹਰ ਗਏ ਵੇ ਨੇ, ਆ ਜਾਣ ਦੋ, ਫੇਰ ਗੱਲ ਕਰੂੰਗਾ। ਫੇਰ 2 ਸਾਲ ਫੇਰ ਲੰਘ ਗਏ। ਫੇਰ ਕਹਿੰਦਾ ਹੁਣ ਉੱਥੇ ਆਈ ਨਾ ਕਰੋ, ਕਹਿੰਦਾ ਜੋ ਮਰਜ਼ੀ ਕਰ ਲੈ, ਕਹਿੰਦਾ ਮੈਂ ਨਹੀਂ ਪੈਸੇ ਦੇਣੇ, ਜਿੱਥੇ ਮਰਜ਼ੀ ਚਲੀ ਜਾ ਕਹਿੰਦਾ।
ਠੀਕ ਹੈ ਜੀ।
ਹਾਂਜੀ।
ਹੱਥ ਕਰ ਲਓ ਥੱਲੇ। ਹੁਣ ਤੁਸੀਂ ਇਹ ਦੱਸੋ, ਹੁਣ ਕੀ ਅਗਲਾ ਵਿਚਾਰ ਕੀ ਹੈ ਤੁਹਾਡਾ ਜਿਹੜਾ?
ਅਗਲਾ ਵਿਚਾਰੇ ਕਹਿੰਦੇ ਦੇਖ, ਤੁਹਾਡੇ ਮੂਹਰੇ ਬੇਨਤੀ ਆ ਵੀਡੀਓ ਵਾਲੇ ਸਾਹਮਣੇ ਕਿ ਮੈਨੂੰ ਆਪਣੇ ਮੇਰੇ ਪੈਸੇ ਦਵਾ ਦਿਓ ਕਿ ਮੈਂ ਵੀ ਕਿਤੇ ਆਪਣਾ ਘਰ ਲੈ ਕੇ ਆਪਣੀ ਕੁੜੀ ਨੂੰ ਲੈ ਕੇ ਬੈਠ ਜਾਵਾਂ। ਵਿਧਵਾ ਜਨਾਨੀ ਆ ਮੈਂ, ਮੇਰਾ ਤਾਂ ਕੋਈ ਕਮਾਉਣ ਵਾਲਾ ਵੀ ਨਹੀਂ ਹੈਗਾ।
ਨਹੀਂ ਤਾਂ ਉਹਦੇ ਦਫ਼ਤਰ ਕੋਲ ਬੈਠਣਾ ਪਊਗਾ।
ਅੱਛਾ ਜੀ।
ਹਾਂ, ਮੇਰੇ ਪੈਸੇ ਵਾਪਸ ਕਰਵਾ ਦਿਓ।
ਮੈਂ ਕਿਹਾ ਦਫ਼ਤਰ ਕੋਲ ਬੈਠ।
ਹਾਂਜੀ, ਜੇ ਕਲਾਟੀ ਨੇ ਪੈਸੇ ਨਾ ਦਿੱਤੇ, ਅਸੀਂ ਉਹਦੇ ਦਫ਼ਤਰ ਮੂਹਰੇ ਬੈਠਾਂਗੇ, ਪਿੱਟ ਸਿਆਪਾ ਕਰਾਂਗੇ, ਧਰਨਾ ਲਾਵਾਂਗੇ, ਉਹਦਾ ਦਫ਼ਤਰ ਬੰਦ ਕਰਾਵਾਂਗੇ।